ਸ਼ਾਮੀਂ ਵਲੌਗ ਸ਼ੁਰੂ ਕੀਤਾ ਆ ਤੇ ਦਿਖਾਉਨੇ ਤੁਹਾਨੂੰ, ਪਟਾਕੇ ਪਟੂਕੇ ਚੱਲਣ ਦੇ ਦੀਵਾਲੀ ਤੇ ਪੂਰੇ। ਤੇ ਮੈਂ ਕਿਹਾ ਥੋੜ੍ਹੀ ਐਕਸਰਸਾਈਜ਼ ਕਰ ਲਈਏ ਸ਼ਾਮੀਂ ਨਾਲੇ। ਤੇ ਰੌਣਕ ਮੇਲਾ ਵੇਖਿਆ, ਅੱਜ ਮੈਂ ਟਾਈਮ ਨਾਲ ਘਰੇ ਆ ਗਿਆ। ਪਿੰਡ ਦੇ ਵਿੱਚ ਰੌਣਕ ਪੂਰੀ ਆ ਤੇ ਘਰਦਿਆਂ ਨੇ ਵੀ ਲਾਈਟਾਂ ਲੂਟਾਂ ਜਗਾਈਆਂ ਪੂਰੀਆਂ। ਕੱਲ੍ਹ ਨੂੰ ਜਸਮਨ ਨੂੰ ਲੈ ਕੇ ਆਵਾਂਗੇ ਤੇ ਰੌਣਕਾਂ ਪੂਰੀਆਂ ਲਾਵਾਂਗੇ। ਦੀਵਾਲੀ ਵਾਲਾ ਵਲੌਗ ਤੁਹਾਨੂੰ ਦਿਖਾਵਾਂਗੇ ਪੂਰਾ। ਬੀਬੀ ਸਾਡੀ ਥੱਲੇ ਆ। ਸੋ ਇੱਥੇ ਉੱਪਰ ਮਹਿਫਲਾਂ ਲੱਗਦੀਆਂ ਹੁਣ ਪੂਰੀਆਂ ਦਿਨੇ ਸਵੇਰੇ। ਵਲੌਗ ਜਦੋਂ ਪਾਈਦਾ ਨਾ, ਉੱਪਰ ਬੈਠੀਦਾ ਇੱਥੇ। ਤੇ ਹੁਣ ਸਿਆਲਾਂ 'ਚ ਸਾਰੇ ਉੱਪਰ ਹੀ ਰਹਿਣਾ। ਲਓ ਜੀ ਲਓ, ਇਹ ਆਹ ਦੇਖੋ, ਇੱਥੋਂ ਪਤਾ ਲੱਗਦਾ ਕਿ ਦੀਵਾਲੀ ਕਮਿੰਗ ਸੂਨ ਹੈ। ਪਰਸੋਂ ਨੂੰ ਦੀਵਾਲੀ ਹੈ ਜੀ ਤੇ 21 ਤਰੀਕ ਨੂੰ ਦੀਵਾਲੀ, ਲਹਿਰਾਂ ਬਹਿਰਾਂ ਹੋਣਗੀਆਂ। 19, 20, ਕੋਈ 21 ਨੂੰ ਕਹਿੰਦਾ, ਕੋਈ 20 ਨੂੰ ਕਹਿੰਦਾ ਆ, ਉਹ ਪਤਾ ਨਹੀਂ ਆ। ਤੇ ਮਹਾਰਾਜ ਦੀ ਕਿਰਪਾ ਨਾਲ ਪੂਰੇ ਰੰਗ ਮੇਲੇ ਆ ਜੀ, ਵਧੀਆ ਤਿਉਹਾਰ ਹੁੰਦੇ ਆ ਇਹ ਦੁਸਹਿਰਾ, ਦੀਵਾਲੀ। ਸੋ ਮਹਾਰਾਜ ਵਧੀਆ ਵਧੀਆ ਸਾਰਿਆਂ ਦੇ ਘਰ ਲਿਆਵੇ, ਚੜ੍ਹਦੀ ਕਲਾ ਰੱਖੇ। ਲਓ, ਲਓ। ਤੇ ਘਰ ਦੇ ਸਵੇਰ ਦੇ ਲੱਗੇ ਸੀ ਕੰਮ ਕਾਰ, ਬਾਰੀਆਂ ਬੂਰੀਆਂ ਜਿਹੀਆਂ ਖਰਾਬ ਹੋ ਗਈਆਂ, ਉਹ ਕਰਾਈਆਂ ਸਹੀ। ਤੁਹਾਨੂੰ ਪਤਾ ਘਰਾਂ ਦੇ ਕੰਮ ਚੱਲਦੇ ਰਹਿੰਦੇ ਆ। ਤੇ ਕਰ ਲਈ ਮਾੜੀ ਜਿਹੀ ਐਕਸਰਸਾਈਜ਼, ਫਿਰ ਕੰਟੀਨਿਊ ਸਵੇਰੇ ਇਦਾਂ ਹੀ ਵਲੌਗ ਕਰ ਦੇਣਾ ਆਪਾਂ ਤੜਕੇ ਉੱਠ ਕੇ। ਸੋ ਮਹਾਰਾਜ ਦਾ ਸ਼ੁਕਰ ਕਰਿਆ ਕਰੋ, ਦਿਨ ਤਿਉਹਾਰ ਜਿਹੜੇ ਵਧੀਆ ਆਉਣ, ਕਿਸੇ ਦਾ ਮਾੜਾ ਨਹੀਂ ਕਰਨਾ ਜ਼ਿੰਦਗੀ ਵਿੱਚ, ਫਿਰ ਮਾਲਕ ਆਪੇ ਭਾਗ ਲਾ ਕੇ ਰੱਖਦਾ ਆ। ਸੋ ਅਜੇ ਇੱਧਰ ਵੀ ਖਲਾਰੇ ਖਲੂਰੇ ਸਫਾਈਆਂ ਮੰਮੀ ਨੇ ਕੀਤੀਆਂ ਆ। ਮੈਂ ਅੱਜ ਨਹੀਂ ਤੇ ਮੰਮੀ ਦੇ ਨਾਲ ਕਰਾਉਣੀਆਂ ਸੀ, ਪਰ ਅੱਜ ਨਾ ਮੇਰਾ ਟਾਈਮ ਨਹੀਂ ਲੱਗਾ। ਸੋ ਕੱਲ੍ਹ ਨੂੰ ਘਰਦਿਆਂ ਨਾਲ ਪੂਰਾ ਸਾਫ਼ ਸਫਾਈ ਤੇ ਜ਼ੋਰ ਦੇਵਾਂਗੇ। ਰੌਣਕਾਂ ਵੇਖੋ, ਚੱਲਦੇ ਪਏ ਨਾ ਪਟਾਕੇ, ਆਹ ਦੇਖੋ। ਕਈ ਤੇ ਅੱਜ ਹੀ ਚਲਾਈ ਜਾਂਦੇ ਆ ਤੇ ਆਪਾਂ ਵੀ ਦੀਵਾਲੀ ਤੇ ਕਰਾਂਗੇ ਰੌਣਕ ਮੇਲਾ। ਤੇ ਫਿਲਹਾਲ ਮੈਂ ਕੋਠੇ ਤੋਂ ਤੁਹਾਨੂੰ ਆਪਣਾ ਪਿੰਡ ਵਿਖਾਉਣਾ, ਜਿਹੜੇ ਆਪਣੇ ਭਰਾ ਬਾਹਰ ਰਹਿੰਦੇ ਆ, ਉਹਨਾਂ ਨੂੰ ਵੀ ਮੈਂ ਪਿੰਡ ਦਿਖਾ ਦਿੰਨੇ ਆਪਣਾ। ਸੋ ਲਓ ਜੀ, ਪਿੰਡ ਆਪਣਾ ਵਾਹਵਾ ਵੱਡਾ ਆ, ਗੁਰਦਾਸਪੁਰ ਰੋਡ ਤੇ ਆਪਣਾ ਪਿੰਡ ਆ, ਗੁਰਦਾਸਪੁਰ ਮੁਕੇਰੀਆਂ ਰੋਡ ਤੇ। ਤੂੰ ਸਾਨੂੰ ਗਾਲਾਂ ਫਰਾਉਣੀ ਆ ਸਾਰਿਆਂ ਤੋਂ।
ਚਾਬੀ ਦੇ।
ਫੜ ਚਾਬੀ ਆ ਲੈ, ਲੈ। ਉਹ ਤੈਨੂੰ, ਮਹਾਰਾਜ ਜੀ, ਮਹਾਰਾਜ ਬਾਬਾ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਬੁੱਢੀ ਨੂੰ ਵੀ ਲੈ ਜਾਓ ਸਾਡੀ ਨੂੰ, ਇਹਨੂੰ ਵੀ ਬਾਜਾ ਫੜਾਓ, ਢੋਲਕੀ ਫੜਾਓ, ਚਲੋ। ਸੇਵਾ ਹੈ, ਇਹ ਵੀ ਸੇਵਾ ਹੀ ਆ ਸਾਡੀ, ਲੈ ਜਾਓ, ਇਹ ਕਰੋ ਸੇਵਾ। ਇਹਨੇ ਵੀ ਸਾਨੂੰ ਦੁਖੀ ਬਹੁਤ ਕੀਤਾ ਆ, ਸਾਨੂੰ ਬਹੁਤ ਦੁਖੀ ਕੀਤਾ ਰਿਹਾ। ਇਹ ਵੀ ਸੁੱਟ ਦੋ ਤੇ ਨਾਲ ਅੱਜ ਕੱਲ੍ਹ ਮੈਂ ਕਹਿੰਦਾ ਦੀਵਾਲੀ ਤੇ ਸਾਰਾ ਸਫਾਈ ਕਰ ਦੋ, ਬੰਦਿਆਂ ਬੁੰਦਿਆਂ ਨੂੰ ਵੀ ਸੁੱਟ ਦੋ, ਜਿਹੜੇ ਇੱਕ ਦੋ ਹੈਗੇ ਨਾ ਘਰ ਸਾਡੇ, ਜਿਨ੍ਹਾਂ ਨੇ ਖਲਾਰਾ ਪਾਇਆ। ਚੱਲ ਚੱਲ ਬੀਬੀ।
ਹਾਂਜੀ। ਨਹੀਂ, ਸਾਡੀ ਜਾਨ ਹੈ, ऐसे है, मजाक करते हैं, मजाक करते हैं। हमारी जान है जी, हमारी ब्यूटी प्रीति जिंटा है जी, प्रीति जिंटा। हाँ जी, लो चरनी हथ ला देते हैं, चरनी हथ, पाँव लागे सू।
ये बड़ी सेवा है।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੱਬਾ ਲੈ ਜਾ ਉਦਾਂ, ਚੱਲ। ਇਹਨੇ ਤੇਰੇ ਵੀ ਮਰਾ ਦੇਣੀਆਂ ਆ ਜੇ ਕਿਤੇ ਲੈ ਗਿਆ ਨਾ ਇਹਨੂੰ ਨਾਲ।
ਕਹਿੰਦੇ ਤੇ ਹੈ ਨਾ, ਬੁੜੀਆ ਮਾਂ ਦੀ ਸੇਵਾ ਕਰੋ। ਤੇ ਬੁੜੀਆ ਮਾਂ ਦੀ ਪਤਾ ਹੈ, ਉਹ ਸਤਾਉਂਦੀ ਕਿੰਨੀ, ਸਾਨੂੰ ਗਾਲਾਂ ਕਿੰਨੀਆਂ ਕੱਢਦੀ।
ਬੜਾ ਸਤਾਉਂਦੀ ਤੈਨੂੰ।
ਜਿਹੜੀ ਗੱਲ ਕਰਦੀ ਹੈ ਨਾ, ਉਹਨਾਂ ਦਾ ਆਸ਼ੀਰਵਾਦ ਹੁੰਦਾ ਉਹਨਾਂ ਦਾ।
ਹੈਂ?
ਆਸ਼ੀਰਵਾਦ।
ਆਸ਼ੀਰਵਾਦ।
ਅੱਛਾ, ਇੱਕ ਹੋਰ ਕਹਿੰਦੀ ਹੈ, ਰਾਮ ਰਾਮ ਕਹਿਣਾ ਕੋਈ ਮਾੜੀ ਗੱਲ ਉਹ?
ਬਹੁਤ ਚੰਗੀ ਗੱਲ।
ਅੱਗੇ ਜੀ ਰਾਮ ਰਾਮ ਨਹੀਂ ਕਹਿਣਾ।
ਇਹ ਗਲਤ ਗੱਲ ਕਹਿੰਦੀ, ਰਾਮ ਨਹੀਂ ਕਹਿਣਾ।
ਅਸੀਂ ਕਿਹਾ ਰਾਮ ਰਾਮ ਕਹਿਣਾ ਆ।
ਸਭ ਦਾ ਨਾ।
ਸਭ ਦਾ ਰਾਮ ਰਾਮ ਆ। ਕਹਿ ਰਾਮ ਰਾਮ, ਕਹਿ ਰਾਮ ਰਾਮ ਸਭੇ ਬਾਈਆਂ ਤੇ। ਕਹਿਣਾ ਕਿ ਨਹੀਂ ਕਹਿਣਾ?
ਮੈਨੂੰ ਨਹੀਂ ਕਹਿਣਾ ਆਉਂਦਾ।
ਕਹਿ ਰਾਮ ਰਾਮ ਸਭੇ ਬਾਈਆਂ ਤੇ।
ਵਾਹਿਗੁਰੂ ਕਿੱਦਾਂ ਕਹਿ ਲੈਣਾ, ਰਾਮ ਕਿਉਂ ਨਹੀਂ ਕਹਿਣਾ?
ਚਲੋ ਭਾਈ, ਇੱਕ ਹੀ ਚੀਜ਼ ਹੈ, ਇੱਕ ਹੀ ਚੀਜ਼ ਹੈ।
ਇੱਕ ਹੀ ਚੀਜ਼ ਹੈ। ਦੇਖ ਲਓ, ਜੇ ਲੈ ਕੇ ਜਾਣਾ ਲੈ ਜਾਓ। ਕੋਈ ਕੋਈ ਬਾਤ।
ਮੰਦਰ ਸੇਵਾ ਕਰੇ।
ਤੁਸੀਂ ਜਾਓ ਹੁਣ।
ਯਾ ਬੇਬੀ ਗੋ। ਆਓ ਲੈ ਆਓ, ਭਾਜੀ ਵੀ ਆ ਗਏ ਆ। ਆਹ ਦੇਖੋ।
ਰਾਮ ਰਾਮ ਨਹੀਂ ਕਹਿਣਾ, ਕੋਈ ਗੱਲ ਹੈ?
ਉਹਨੂੰ ਕਹਿੰਦੇ ਆ, ਸਾਡੀ ਮਾਤਾ ਨੂੰ ਲੈ ਜਾ।
ਬੇਬੇ ਦਾ ਸਾਰਾ ਕੁਛ ਹੈ।
ਅੱਲਾ ਪਰਮਾਤਮਾ ਇੱਕ ਆ।
ਤੂੰ ਜਿਹੜੀ ਹੈ ਨਾ, ਤੂੰ ਪੁੱਠੇ ਪਾਸੇ ਨੂੰ ਜਾਂਦੀ।
ਸਿਆਣੇ ਬੰਦੇ ਨੂੰ ਸਾਰੀ ਸੋਝੀ ਹੁੰਦੀ ਵੀ ਰਾਮ ਤੇ ਵਾਹਿਗੁਰੂ ਚ ਕੀ ਫਰਕ ਹੈ, ਕੋਈ ਫਰਕ ਨਹੀਂ।
ਮੈਨੂੰ
ਪਤਾ ਨਹੀਂ ਫਿਰ ਰਾਮ ਕਿਉਂ ਨਹੀਂ ਕਹਿਣਾ?
ਤੈਨੂੰ ਪਤਾ, ਮੈਨੂੰ ਕੱਖ
ਮੈਨੂੰ ਪਤਾ, ਤਾਂ ਹੀ ਮੈਂ ਕਹਿੰਦੀ ਵੀ ਰਾਮ ਵਾਹਿਗੁਰੂ।
ਦੇਖ ਲੈ, ਤੈਨੂੰ ਸਵੇਰੇ ਸਮਝਾਉਣ ਲੱਗ ਪੈਂਦੀ ਵੀ ਮੈਂ ਦੱਸਾਂ ਵੀ ਰਾਮ ਰਾਮ ਕੀ ਹੁੰਦਾ। ਸਵੇਰੇ ਹੀ। ਬੀਬੀ ਨੂੰ ਤੰਗ ਨਾ ਕਰੋ, ਤੰਗ ਨਾ ਕਰੋ ਉਹਨੂੰ ਸਵੇਰੇ ਸਵੇਰੇ। ਬੀਬੀ ਹੱਥ ਸੁੱਟ, ਲਵ you. ਮੇਰੇ ਨਾਲ ਤੇ ਮਿਲਾ ਲਾ।
ਸੜਿਆ ਮੂੰਹ ਨਹੀਂ ਬਣਾਉਣਾ। ਅਸੀਂ ਲਾਡ ਪਿਆਰ ਕਰਦੇ ਆ ਤੇ ਉਹਦਾ ਮੁੱਲ ਆ।
ਲਾਡ ਤੇਰਾ ਚੰਗਾ ਹੈ, ਪੁੱਠੇ ਪਾਸੇ ਨੂੰ ਜਾਂਦੀ।
ਰਾਮ ਕਹਿਣਾ, ਹੋਰ ਨਹੀਂ ਕੁਝ ਕਹਿਣਾ।
ਲਾਡ ਕਰਦੀ ਐ।
ਲਾਡ ਦੇਖ ਲੈ ਇਹਦਾ।
ਲਾਡ, ਉਹ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ, ਉਹ ਬਾਬੇ ਨੂੰ ਕਹਿਣਾ।
ਓ ਮਜ਼ਾਕਾਂ ਕਰਦੇ ਸੋਹਣੀਏ, ਤੈਨੂੰ ਭੇਜਣ ਲੱਗਾ। ਓ ਤੈਨੂੰ ਤਾਂ ਮੈਂ ਫੁੱਲਾਂ ਵਾਂਗੂ ਰੱਖਿਆ ਆ। ਇੰਨਾ ਤਾਂ ਮੈਂ ਆਪਣੀ ਘਰ ਵਾਲੀ ਨੂੰ ਪਿਆਰ ਨਹੀਂ ਕਰਦਾ ਜਿੰਨਾ ਮੈਂ ਤੈਨੂੰ ਕਰਦਾ।
ਆਪਣੀ ਸੇਵਾ ਕਰਦੇ ਮੰਦਰਾਂ 'ਚ ਮਾੜੀ ਗੱਲ ਹੈ?
ਪਾਰੀ ਕਰ।
ਹੁਣ ਮੰਦਰ ਲਾ ਘੱਲ ਦੋ।
ਪਾਰੀ ਕਰ।
ਲਿਆ।
ਆ ਤੁਹਾਡੀ ਭੈਣ।
ਕੋਈ ਖਾਦੇ।
ਇਹ ਚੰਗਾ ਕੰਮ ਕੀਤਾ ਹੈ ਇਹ ਧਾਮੀ ਸਾਨੂੰ।
ਰੱਬਾ ਮੇਰੇ।
ਆ ਚੱਕ, ਆ ਚੱਕ, ਆ ਦੇ, ਆ ਦੇ, ਆ ਦੇ, ਇਹ ਤੇਰੇ ਸਦਕਾ।
ਕਿੱਥੇ ਬੱਟ ਬੱਟ ਰੱਖੀ।
ਤੁਹਾਡੀ ਭੈਣ। ਮੇਰੇ ਡਾਂਗ ਕਿੱਦਾਂ ਮਾਰੀ ਤੂੰ?
ਮੈਂ ਮਾਰ ਨਹੀਂ ਤੇ ਡਾਂਗ।
ਉਹੀ ਨਾ ਗੱਲ ਹੋ ਜੇ ਫੇਰ।
ਉਹੀ ਗੱਲ ਵੀ ਹੋਈ।
ਬਦਮਾਸ਼ੀ ਫੇਰ ਕੱਲ ਦੀ ਫੇਰ ਗੱਦੀ ਉਹਨੂੰ ਮਿਲ ਗਈ ਆ।
ਕਿਹਨੂੰ ਗੱਦੀ ਮਿਲ?
ਸੀਟ ਮੰਮੀ ਦੀ ਹੋ ਗਈ ਆ ਕੱਲ ਦੀ।
ਕੋਈ ਗੱਲ ਨਹੀਂ, ਲੈ ਜਾ ਮੰਮੀ।
ਕਿਉਂ ਭਾਜੀ? ਆਹੋ। ਹਾਂਜੀ।
ਆ ਬੇਬੇ ਨੂੰ ਕੁਸਕਣ ਨਹੀਂ ਦੇਣਾ।
ਹਾਂ, ਠੀਕ ਆ।
ਮੈਂ ਕਿਸੇ ਤੋਂ ਡਰਦੀ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਕੋਈ ਡਰ ਨਹੀਂ ਕਿਸੇ ਦਾ।
ਡਰਨਾ ਪੈਣਾ ਗੱਦੀ।
ਮੈਂ ਡਾਂਗ ਦੇ ਨਾਲ ਡਾਂਗ ਫੇਰਦੀ।
Yeah, give me go.
ਉਸ ਕੰਡੀ ਦੇਣਾ, ਦੇਖ ਕਿੱਡੇ ਮੇਰੇ ਤੇ ਜੱਜ ਲੱਗੇ ਇਹ।
ਉਹ ਮੇਰੀ ਗੱਲ ਸੁਣ ਮੰਮੀ, ਇਹਨੂੰ ਮੋਟਰ ਤੇ ਨਾ ਕਮਰਾ ਪਾ ਦਈਏ ਇੱਕ।
ਪਾ ਦੇ ਵੇੜਿਆ।
ਮੋਟਰ ਤੇ।
ਕਿਉਂ ਮੈਂ ਜਾਵਾਂ ਇਹਨੇ ਕਮਰੇ 'ਚ? ਤੁਸੀਂ ਜਾਓ, ਮੈਂ ਕਿਉਂ ਜਾਵਾਂ?
ਥੋੜੀ ਜਿਹੀ ਲੇਟ ਸਵੇਰੇ।
ਮੇਰੇ ਮੁੰਡੇ ਨੇ ਪਾਏ, ਤੂੰ ਪਾਏਗਾ ਤਾਂ ਫੇਰ ਕਰ।
ਘਰ ਹੈਗਾ ਮੇਰਾ।
ਤੇਰਾ ਘਰ ਕਿੱਦਾਂ ਓਏ, ਹੈਂ?
ਭਾਜੀ ਬਹਿ ਜਾ ਯਾਰ, ਘਰ ਹੈਗਾ ਮੇਰਾ।
ਮੇਰੀ ਗੱਲ ਸੁਣ, ਮੇਰੇ ਮੁੰਡੇ ਨੇ ਪਾਏ, ਮੈਂ ਕਿਉਂ ਜਾਵਾਂ? ਤੇਰੇ ਪਾਏ ਕੇ ਨਿਕਲ ਜਾਈ ਮੈਂ। ਉਹਲੇ ਕੱਢ ਦੀ।
ਇਸ ਕੋਠੀ ਤੇ ਮੇਰਾ ਪੈਸਾ ਲੱਗਾ ਅੱਧਾ।
ਤੇਰਾ ਬੜਾ ਪੈਸਾ ਲੱਗਾ।
ਆਈ ਬਣਾਏ ਆ। ਅੱਛਾ।
ਚੱਲ ਮੈਂ ਨਾ ਪਿੰਡ 'ਚ ਬਦਮਾਸ਼ੀ ਕਰਨ ਚੱਲੀਏ, ਬੜ੍ਹਕਾਂ ਮਾਰਦੇ ਚੱਲਦੇ ਆਂ ਸਾਈਕਲ ਤੇ।
ਬੜ੍ਹਕਾਂ ਮਾਰਦੇ ਆ।
ਚੱਲ ਬਦਮਾਸ਼ੀ ਕਰਨ ਚੱਲੀਏ।
ਅੱਛਾ, ਕੱਲ ਨੂੰ ਤੂੰ ਪਾਪੀ।
ਤੂੰ ਨਾ ਪਿੱਛੇ
ਆਖੇ ਲੱਗ ਜਾ, ਆਖੇ।
ਮੈਂ ਕਹਿੰਦਾ ਸਾਈਕਲ ਦੇ ਪਿੱਛੇ ਬਹਿ, ਮੈਂ ਜਾਨਾ, ਮੈਂ ਬੜ੍ਹਕਾਂ ਮਾਰਦੇ ਨੇ ਜਾਣਾ, ਦੇਖੀਂ। ਤੂੰ ਪਿੱਛੇ ਚੀਕਾਂ ਮਾਰਨੀਆਂ।
ਕਿਉਂ ਮਾਰਾਂ ਬੱਚੀ?
ਆਹ ਸਾਈਕਲ ਮੈਂ ਰੱਖਿਆ ਸਿਰਹਾਣੇ, ਹੁਣ ਅੱਜ ਆਹ ਚਲਾਉਣਾ ਸਾਈਕਲ ਅੱਗੇ। ਆਹ ਉਦਣ ਉਹ ਚਲਾਇਆ, ਹੁਣ ਅੱਜ ਆਹ ਚਲਾਉਣਾ।
ਬੀਬੀ, ਇੱਥੇ ਨਾ ਬੈਠਿਆ ਕਰ, ਤੈਨੂੰ ਇੱਥੇ ਪਤਾ ਕਿਉਂ ਬਿਠਾਉਂਦੀ? ਉੱਥੇ ਪੱਥਰ ਪੈਂਦੇ ਜਲੇ ਗੱਡੀ ਲੰਘਦੀ ਨਾ, ਇੱਕ ਦਾ ਵੀ ਖੋਪੜੀ 'ਚ ਵੱਜ ਗਿਆ ਤੇ ਇਹਨੇ ਤੇਰਾ ਕੰਮ ਮੁਕਾਉਣਾ ਕਿਸੇ ਤਰ੍ਹਾਂ।
ਸਾਈਕਲ ਚਲਾਈ ਬੇਬੇ।
ਆ ਗੇਟ ਬੰਦ ਕਰ, ਐਵੇਂ ਮੇਰੇ ਬੀਬੀ ਦੇ ਪੱਥਰ ਵੱਜ ਗਿਆ ਨਾ ਕਿਤੇ, ਉਹੀ ਗੱਲ।
ਸਾਈਕਲ ਚਲਾ ਦੇ ਹੁਣ, ਆ ਜਾ।
ਆਹ ਵੇਖ ਲੈ ਫੇਰ। ਮੰਮੀ, ਆਹ ਕੰਮ ਨਾ ਕਰਿਆ ਕਰ ਮੇਰੀ ਬੀਬੀ ਨਾਲ।
ਸ਼ਰਮ ਹੈ ਇਹਨਾਂ ਨੂੰ?
ਹੈ ਇਹਨੂੰ ਕਿਤੇ?
ਇਹ ਕੰਜਰਾਂ ਨੇ ਸ਼ਰਮ ਲਾਹ ਤੀ ਸਾਰਿਆਂ ਨੇ।
ਲਾਹ ਤੀ।
ਨਹੀਂ ਹੈ ਨਾ, ਝੂਟਾ ਦੇ ਦੇ ਮੈਨੂੰ। ਆ ਜਾ, ਆ ਜਾ, ਉੱਠ, ਉੱਠ, ਸਾਈਕਲ ਚਲਾ।
ਦਫਾ ਹੋ ਜਾ ਕੇ ਉੱਧਰ।
ਚੱਲ ਬੀਬੀ, ਓਏ ਅਜੇ ਤੰਗ ਨਾ ਕਰੋ ਸਵੇਰੇ ਸਵੇਰੇ ਵੀ। ਹੱਥ ਸੁੱਟ, ਹੱਥ ਸੁੱਟ। ਕੋਠੇ ਤੇ ਨਹੀਂ ਜਾਣਾ? ਕੋਠੇ ਤੇ ਨਹੀਂ ਜਾਣਾ?
ਮੈਂ ਨਹਾ ਕੇ ਜਾਣਾ।
ਬੀਬੀ, ਨਾ ਨਾ, ਅਜੇ ਤਿੰਨ ਚੱਲ ਨਹਾ ਲਾ, ਜਾ ਨਹਾ ਲਾ ਐਸ਼।
ਬਾਬਾ, 4 ਦਿਨ ਹੋਏ ਮੈਂ
ਆਹ ਖਲਾਰਾ ਚੁਕਾ ਦੇ।
ਮੈਂ ਕਰਾਉਣ ਲੱਗਾ ਹੁਣ ਮੈਂ ਆਪਣੀ ਮੰਮੀ ਨਾਲ ਸਫਾਈ।
ਪਾਣੀ ਗਰਮ ਹੈ, ਉਹਦੇ ਨਾਲ।
ਓਕੇ, ਮੈਂ ਸਫਾਈ ਕਰਾ ਦੇਵਾਂ ਮੰਮੀ ਨਾਲ?
ਹਾਂ।
ਸਫਾਈ ਕਰਾ ਦੇਵਾਂ ਮੰਮੀ ਨਾਲ?
ਨਹੀਂ, ਮੰਮੀ ਨਾਲ ਸਫਾਈ ਕਰਾ ਲੈ।
ਕੋਈ ਨਾਰਾਜ਼ਗੀ, ਕੋਈ ਤਰਾਜ਼ਗੀ ਤੇ ਨਹੀਂ?
ਨਹੀਂ, ਮੈਨੂੰ ਕਾਹਦੀ ਤਰਾਜ਼ਗੀ?
ਕਰਾ ਲਵਾਂ?
ਪੁੱਤ, ਕੰਮ ਕਰਾਓ ਨਾਲ ਸਮਾਂ ਤੇ।
ਮੁੜ ਕੇ ਮੈਨੂੰ ਬਾਅਦ ਚ ਨਾ ਰਾਤ ਨੂੰ।
ਮੰਮੀ ਏਦਾਂ ਕਰਦੀ, ਮੈਂ ਤਾਂ ਮੰਮੀ ਦਾ ਬਥੇਰਾ ਦੁੱਖ ਹੈ।
ਕੱਲ ਦਾਦੀ ਨੇ ਬੜੇ ਉਹ ਕੜਾਹੀਆਂ ਮਾਂਜੀਆਂ, ਆਪਣੇ ਪਤੀਲੇ।
ਪਰ ਇਹ ਨਹੀਂ ਕਦਰ ਜਾਣਦੀ ਸਾਡੀ ਮੰਮੀ।
ਨਹੀਂ, ਇਹ ਨਹੀਂ ਮੈਨੂੰ ਜਾਣਦੀ, ਮੈਨੂੰ ਤਾਂ ਇਹਦਾ ਬਥੇਰਾ ਦੁੱਖ ਹੈ।
ਹਾਂ ਮੰਮੀ, ਉਹਨੇ ਕੱਲ ਕੜਾਹੀਆਂ ਮਾਂਜੀਆਂ, ਕੋਈ ਮਾੜਾ ਮੋਟਾ ਅਕਲ ਕਰਿਆ ਕਰ ਕੋਈ, ਹੈਂ? ਉਹਦੀ ਤਾਰੀਫ ਕਰਿਆ ਕਰ।
ਮੈਂ ਕੱਢ ਕੇ ਰੱਖੀਆਂ ਸੀ ਮਾਂਜਣ ਨੂੰ, ਇਹ ਹੱਥ ਨੇ ਚੱਲੇ ਨਹੀਂ ਰਹਿੰਦੇ ਤੇ ਮੈਂ ਕੀ ਕਰਾਂ?
ਕਹਿੰਦੀ ਆਪ ਮਾਂਜਦੀ ਆ।
ਕੀ?
ਕਹਿੰਦੀ ਇਹਦੇ ਹੱਥ ਨੇ ਚੱਲੇ ਨਹੀਂ ਰਹਿੰਦੇ।
ਅੱਛਾ, ਇਹਨੂੰ ਕੱਲ ਕਹਿੰਦੀ ਮੇਰਾ ਬਾਂਹ ਰਾਤ ਸਾਰੀ ਰਾਤ ਸੁੱਤੀ ਮੈਂ, ਸਾਰੀ ਰਾਤ ਮੇਰਾ ਇੰਨੇ ਦਾ ਦਰਦ।
ਦੱਸ।
ਮੈਂ ਕਹਿੰਦੀ ਕਾਲਕਾ ਲਾ, ਕਾਲਕਾ ਲਾ ਦਿੰਦੀ ਤੇ ਦਿੰਦੀ।
ਬੀਬੀ, ਇਹਨੇ ਕਦੀ ਘੁੱਟੀਆਂ ਤੇਰੀਆਂ ਬਾਹਾਂ ਲੱਤਾਂ? ਇਹਨੇ ਕਦੀ ਲੱਤਾਂ ਬਾਹਾਂ ਘੁੱਟੀਆਂ ਤੇਰੀਆਂ?
ਬਹੁਤ ਹੈ ਕਿ।
ਮੈਂ ਤੇ ਕਹਿੰਦਾ ਗਲ ਨਾ ਘੁੱਟ ਦੇ ਕਿਸੇ ਦਿਨ ਤੇਰਾ।
ਹੁਣ ਤਾਂ ਤੂੰ ਵੀ ਕਈ ਚਿਰ ਹੋ ਗਿਆ।
ਓ ਸੋਹਣੇ, ਤੁਸੀਂ ਇੱਕ ਵਾਰੀ ਕਿਹਾ ਤੇ ਕਰੋ, ਮੈਂ ਤਾਂ ਲੱਤਾਂ ਮੈਂ ਤੁਹਾਡੀਆਂ ਦਬਾਊਂਗਾ ਪੂਰੀ।
ਕਹਿ ਕੇ ਕੰਮ ਕਰਾਇਆ ਤੇ ਕੀ ਕਰਾਇਆ?
ਉਹ ਬੀਬੀ, ਦੱਸਣਾ ਤੇ ਪੈਂਦਾ ਨਾ, ਧਾਮੀ ਸਾਹਿਬ ਨੂੰ ਰੁਝੇਵੇਂ ਬਹੁਤ ਆ।
ਹਾਂ, ਕੰਮ।
ਮੈਨੂੰ ਰੁਝੇਵੇਂ ਬਹੁਤ ਆ, ਮੈਨੂੰ ਦੱਸਣਾ ਹੀ ਪੈਂਦਾ ਵੀ ਆਹ ਕੰਮ ਕਰੋ, ਆਹ ਕੰਮ ਕਰੋ। ਚੱਲ ਨਹਾ ਕੇ ਕੋਠੇ ਤੇ ਆ ਜਾ, ਫੇਰ ਆਪਾਂ ਆਪਣੀਆਂ ਗੱਲਾਂ ਕਰੀਏ ਪਿਆਰ ਦੀਆਂ। ਭਾਈ ਚੱਲਾਂ?
ਹਾਂ, ਮੈਂ ਕੱਪੜੇ ਲੈ ਕੇ ਆਉਂਦੀ ਹਾਂ।
ਚਾਹ ਪਾਣੀ?
ਆਹ ਤੈਨੂੰ ਕੋਈ ਚੀਜ਼ ਖਵਾਈਏ ਤੇ ਚੰਗਾ।
ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਖਾ। ਹੁਣ ਆਪਣੀ ਹਿੰਮਤ ਹੈ ਨਹੀਂ ਇਹੋ ਜਿਹੇ ਕੰਮ ਕਰਨ ਦੀ।
ਦਿਲ ਨਹੀਂ ਚੰਗਾ ਤੇਰਾ, ਰੰਗ ਤੇ ਸੋਹਣਾ ਆ।
ਚੱਲ ਮੇਰਾ ਦਿਲ ਨਹੀਂ ਚੰਗਾ, ਤੁਹਾਡੇ ਦਿਲ ਚੰਗੇ ਆ, ਇਹਨਾਂ ਦੇ ਦਿਲ ਬਹੁਤ ਚੰਗੇ ਆ।
ਮੈਂ ਕੁਰਸੀ ਲੈ।
ਕੈਨੇਡਾ ਚਲੋ ਮਹਾਰਾਜ ਕਿਰਪਾ ਕੀਤੀ ਜਾਣਾ, ਬੱਚੇ ਕਹਿੰਦੇ ਜਾਣਾ ਹੀ ਪੈਣਾ ਹਨਾ। ਤੇ ਬੇਬੇ ਪਤਾ ਕਹਿੰਦੀ ਆ ਤੇਰੀ ਸ਼ਕਲ ਜਾਣ ਵਾਲੀ ਆ, ਮੈਨੂੰ ਕਾਲੀ ਕਿਹਾ ਸੀ ਨਾ ਮੈਂ ਵੀ ਸ਼ਕਲ ਮੇਰੀ ਨਹੀਂ ਚੰਗੀ ਆ।
ਆਹੋ, ਕਹਿੰਦੀ ਤੇਰੀ ਸ਼ਕਲ ਕੈਨੇਡਾ ਜਾਣ ਵਾਲੀ ਆ।
ਕਹਿੰਦੇ ਹੁੰਦੇ ਜਿੱਦਾਂ ਕਹਿਣਾ ਨਾ ਕਿਸੇ ਨੂੰ ਮਾੜਾ, ਆ ਕਾਲੀ ਸ਼ਕਲ ਹੋ ਗਈ ਆ, ਮੇਰੀ ਗੋਰੀ ਹੋਣ ਲੱਗ ਪਈ ਆ। ਕਹਿੰਦੀ ਬੂਥੀ ਕਿਹਾ ਨੀ ਵੀਡੀਓ ਦੇ ਵਿੱਚ ਆ ਵੀ ਬੂਥੀ ਤੇਰੀ ਕੈਨੇਡਾ ਜਾਣ ਵਾਲੀ ਆ।
ਤੈਨੂੰ ਕਿਹਾ ਕਦੋਂ ਕਿਹਾ ਹੀ ਆ?
ਆਹ ਬੀਬੀ, ਇੱਕ ਦਿਨ ਕਿਹਾ ਸੀ ਤੂੰ ਕਿ ਸ਼ਕਲ ਤੇਰੀ ਕੈਨੇਡਾ ਜਾਣ ਵਾਲੀ।
ਚੱਲ ਕਹਿ ਤਾ, ਮੈਨੂੰ ਡਰ ਨਹੀਂ ਪਿਆ ਤੁਹਾਡਾ। ਹਾਂ, ਕਹਿ ਤਾ ਮੈਂ। ਤੁਸੀਂ ਇੰਨਾ ਕੁਝ ਕਹਿੰਦੇ ਕਹਿ ਤਾ ਤਾਂ ਫਿਰ ਮੇਰੀ ਮਾੜੀ।
ਆਹ ਫੇਕ ਹੀ ਆ, ਕਹਿ ਤਾ ਤੇ ਕਹਿ ਤਾ, ਕਹਿ ਤਾ, ਕਹਿ ਤਾ ਬੀਬੀ, ਕਹਿ ਤਾ। ਅੱਜ ਝੋਨਾ ਵੀ ਵਢਾਤਾ ਆ, ਪਹਿਲਾਂ ਸਾਬੀ ਦਾ ਵਢਾਇਆ ਆ ਤੇ ਅੱਜ ਬੀਬੀ ਦਾ ਪਾਰਟ ਥੋੜਾ ਜਿਹਾ ਲਿਆ ਗਿਆ, ਤੇ ਮੈਂ ਕਿਹਾ ਚੱਲ ਮੋਟਰ ਤੇ ਵੀ ਅੱਜ ਜਾ ਕੇ ਤੇ ਥੋੜਾ ਜਿਹਾ ਝੋਨੇ ਵਾਲੇ ਪਾਰਟ ਲੈ ਲੈਂਦੇ ਆ। ਅੱਜ ਤੁਹਾਨੂੰ ਝੋਨਾ ਵਢਾਉਂਦੇ ਦਿਖਾਉਂਦੇ ਆ। ਸੋ ਸਾਬੀ ਨੱਚ ਰਿਹਾ ਉਧਰ, ਕੌਡੀਆਂ ਵਾਲਾ ਨਾਗ ਬੈਠਾ ਆ। ਹਾਂਜੀ, ਛੱਡਤੀ ਮੁੰਡੇ ਨੇ ਬੋਗੀ ਤੇ ਵੇਖੋ ਦਾਣੇ ਪੈਂਦੇ। ਏਦਾਂ ਹੀ ਚੱਲਦਾ ਜ਼ਿਮੀਂਦਾਰੇ ਦਾ ਕੰਮ ਜੀ। ਗੰਨੇ ਦਾ ਅੱਜ ਮਹੂਰਤ ਕਰਨ ਲੱਗੇ ਆ। ਅੱਜ ਗੰਨਾ ਉਹ ਥੱਲਿਓਂ ਦੀ ਵੱਢ। ਹਾਂ, ਆਹ ਕੀ ਕੀਤਾ ਆ?
ਤੈਨੂੰ ਮੈਂ ਦੱਸ ਦੇਣਾ ਸਫਾਈ ਕਰਕੇ ਹੀ ਮਿੱਠਾ ਹੁੰਦਾ।
ਉਹ ਆ ਜਲੂਸ ਕੱਢ ਛੱਡਿਆ। ਮੈਂ ਗੰਨਾ ਵੱਡਾ ਚੂਪਦਾ ਹੁੰਦਾ ਆ।
ਉਹ ਯਾਰ ਭਰਾ ਛਿਲਦਾ ਤੇਰੇ ਲਈ ਫਿਰ।
ਚੱਲ ਫੇਰ ਠੀਕ ਆ ਉਦਾਂ ਤੇ ਠੀਕ ਆ। ਗੰਨਾ ਤੋੜਿਆ ਰੋਂ ਬਹੁਤੇ ਜਲੀਲ ਆ ਤੂੰ ਵੀ। ਇੱਧਰ ਫੜਾ, ਮੈਂ ਨੀ ਚੂਪਣਾ ਤੇਰੇ ਵਾਲਾ, ਅਜੇ ਤੂੰ ਹੀ ਚੂਪੇਂਗਾ, ਪਰਾਂ ਹੋ ਜਾ।
ਓਏ।
ਲਓ ਜੀ, ਇਹ ਪੰਜਵੀਂ ਬੋਗੀ ਪੈ ਰਹੀ ਆ ਤੇ ਕਿੱਲਾ ਕਿਹਦਾ ਹੋਰ ਰਹਿ ਗਿਆ ਤੇ ਨਿਪਟ ਜਾਣਾ ਕੰਮ, ਤੇ ਫੇਰ ਜਾਊਗੀ ਆਪਣੇ। ਤੇ ਬੀਬੀ ਹੁਣੀ ਅੱਜ ਘਰੇ ਹੀ ਆ, ਉਹਨਾਂ ਦੇ ਵਿੱਚ ਥੋੜਾ ਜਿਹਾ ਸ਼ਾਰਟ ਮੈਂ ਪਾ ਦੇਣਾ ਆ। ਸੋ ਫਿਲਹਾਲ ਅੱਜ ਇੰਨਾ ਕੁ ਵਲੌਗ ਪ੍ਰਵਾਨ ਕਰਿਓ, ਕਿਉਂਕਿ ਅੱਜ ਕੰਮ ਜਿਹਾ ਸੀਗਾ ਤੇ ਤਾਂ ਕਰਕੇ ਜ਼ਿਆਦਾ ਵਲੌਗ ਬੀਬੀ ਵਾਲਾ ਨਹੀਂ ਪਾਇਆ ਗਿਆ, ਤੇ ਇਸ ਕਰਕੇ ਅੱਜ ਮੋਟਰ ਤੇ ਆ ਗਏ ਆ। ਇਹ ਆਪਣੇ ਵਾਲਾ ਝੋਟਾ ਆ ਤੇ ਸਾਬੀ ਵਾਲਾ ਦਾਣੇ ਢੋਣ ਦਿਆ ਆ ਤੇ ਮੰਡੀ ਲੱਗਾ, ਇਹ ਮੇਰੇ ਵਾਲਾ ਆ। ਤੇ ਆਪਣੇ ਇਕੱਠੇ ਹੀ ਰਹਿੰਦੇ ਆ ਜੀ, ਕਦੇ ਉਹ ਲੈ ਜੀਦਾ, ਕਦੇ ਇਹ ਲੈ ਜੀਦਾ। ਬਾਬੇ ਦੀ ਮਿਹਰ ਆ ਫੁੱਲ। ਤੇ ਬਾਕੀ ਆ ਰਹਿ ਗਿਆ ਥੋੜਾ ਜਿਹਾ, ਤੇ ਚੱਲਦੇ ਆ ਆਪਣੇ ਨੂੰ। ਤੇ ਬਾਕੀ ਇੰਨਾ ਕੁ ਵਲੌਗ ਪ੍ਰਵਾਨ ਕਰਿਓ, ਸੋ ਕੋਈ ਗਲਤੀ ਭੁੱਲ ਚੁੱਕ ਮਾਫੀ ਆ। ਤੇ ਕੱਲ ਨੂੰ ਬੀਬੀ ਦਾ ਫੇਰ ਕੰਟੀਨਿਊ ਆਏਗਾ। ਸੋ ਥੋੜਾ ਜਿਹਾ ਬੀਬੀ ਦਾ ਪ੍ਰਵਾਨ ਇੰਜੋਏ ਕਰਿਓ ਤੁਸੀਂ। ਬੀਬੀ ਦਾ ਵਿੱਚ ਪਹਿਲਾ ਪਾਰਟ ਮੈਂ ਜ਼ਰੂਰ ਪਾਇਆ, ਪਹਿਲਾਂ ਪਹਿਲਾਂ ਸਵੇਰੇ ਬੀਬੀ ਦਾ ਬਣਾਇਆ ਵਲੌਗ। ਸੋ ਫਿਲਹਾਲ ਅਸੀਂ ਮੋਟਰ ਤੇ ਆ ਗਏ ਝੋਨਾ ਵਢਾਉਣ, ਤੇ ਹੁਣ ਤੁਸੀਂ ਇੱਥੇ ਤੱਕ ਵਲੌਗ ਇੰਜੋਏ ਕਰਿਓ। ਸੋ ਮਿਲਾਂਗੇ ਕੱਲ ਨਵੇਂ ਵਲੌਗ ਦੇ ਵਿੱਚ। ਜੇ ਸ਼ਾਮ ਨੂੰ ਹੋਇਆ ਤਾਂ ਮੈਂ ਸ਼ਾਮ ਨੂੰ ਵੀ ਵਲੌਗ ਇੱਕ ਸੁੱਟ ਦੂੰਗਾ ਬੀਬੀ ਵਾਲਾ। ਸੋ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਵੇਖਦੇ ਆ, ਸੋ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਬਾਕੀ ਯਾਰ ਮੈਨੂੰ ਨਾ ਮੈਸੇਜ ਆਉਂਦੇ ਆ ਕਈ, ਦੋ ਚਾਰ ਜਾਣੇ ਤੇ ਮੈਨੂੰ ਮੈਸੇਜ ਆਏ ਕਿ ਵੀਰੇ ਆ ਬੀਬੀ ਨੂੰ ਤੰਗ ਨਾ ਕਰਿਆ ਕਰੋ ਇਦਾਂ ਇਦਾਂ। ਇੱਕ ਦਾ ਤੇ ਯਾਰ ਮੈਨੂੰ ਬਹੁਤ ਹੋਰ ਜਿਹੇ ਤਰੀਕੇ ਨਾਲ ਆਇਆ ਮੈਸੇਜ ਕਿ ਯਾਰ ਤੂੰ ਇਦਾਂ ਯਾਰ ਦੇਖ ਮਾੜਾ ਮੋਟਾ। ਵੀਰ, ਗੱਲ ਹੈਗੀ ਇਦਾਂ, ਕਿਸੇ ਨੂੰ ਕਿਸੇ ਦੇ ਪਰਿਵਾਰ ਬਾਰੇ ਕੁਝ ਨਹੀਂ ਪਤਾ ਹੁੰਦਾ। ਅਸੀਂ ਸਿਰਫ ਚਲੋ ਬੀਬੀ ਨਾਲ ਇੰਜੋਏ ਕਰਦੇ ਆਂ। ਤੇ ਜੇ ਬੰਦਾ ਬਜ਼ੁਰਗਾਂ ਨੂੰ ਨਾ ਨਾ ਬੁਲਾਏ ਤੇ ਤੇਰੇ ਵਰਗੇ ਤਾਂ ਵੀ ਕਹਿੰਦੇ ਹੁੰਦੇ ਆ ਤੁਸੀਂ ਬੁਲਾਉਂਦੇ ਨਹੀਂ ਹੈਗੇ, ਠੀਕ ਆ। ਸੋ ਆਪਾਂ ਨੂੰ ਪਤਾ ਅਸੀਂ ਪਰਿਵਾਰ ਵਿੱਚ ਬੀਬੀ ਨੂੰ ਕਿੱਦਾਂ ਰੱਖਿਆ, ਸਾਡੀ ਜਾਨ ਆ, ਠੀਕ ਆ। 100 ਸਾਲ ਉਮਰ ਆ ਤੇ ਕਿਸੇ ਗੱਲੋਂ ਹੀ 100 ਸਾਲ ਉਮਰ ਆ, ਮਹਾਰਾਜ ਦੀ ਕਿਰਪਾ ਨਾਲ। ਚਲੋ ਉਮਰਾਂ ਤੇ ਮਹਾਰਾਜ ਦੇ ਹੱਥ ਹੁੰਦੀਆਂ ਆ, ਪਰ ਫਿਰ ਵੀ ਆਪਾਂ ਬਹੁਤ ਕਦਰ ਕਰੀਦੀ ਆ ਉਹਦੀ। ਨਹੀਂ ਤੇ ਸਾਡੇ ਪਿੰਡ ਆ ਕੇ ਪੁੱਛ ਲਈਂ ਵੀ ਇਹਨਾਂ ਨੇ ਆਪਣੀ ਬੀਬੀ ਕਿੱਦਾਂ ਰੱਖੀ ਆ, ਠੀਕ ਆ। ਤੇ ਦੂਜੀ ਗੱਲ ਇਹ ਆ, ਮੈਸੇਜਾਂ ਤੁਹਾਡਿਆਂ ਦਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਲੱਗਦਾ, ਬਸ ਜਿਹਨੇ ਕਰਨਾ ਹੁੰਦਾ ਨਾ ਮੈਸੇਜ, ਹੋਰ ਵੀ ਬਹੁਤ ਆਏ, ਸੋ ਮੈਨੂੰ ਬਹੁਤ ਵਧੀਆ ਲੱਗੇ। ਕੋਈ ਗੱਲ ਨਹੀਂ, ਆਪਣੀ ਰਾਏ ਬੰਦਾ ਹਰ ਇੱਕ ਦੇ ਸਕਦਾ ਆ ਵੀ ਯਾਰ ਵੀਰੇ ਆਹ ਇਦਾਂ ਆ ਇਦਾਂ, ਹਨਾ। ਸੋ ਭੈਣਾਂ ਵੀ ਮੈਸੇਜ ਕਰਦੀਆਂ, ਕਦੇ ਵੀ ਕਿਸੇ ਨੇ ਮਾੜਾ ਮੈਸੇਜ ਨਹੀਂ ਕੀਤਾ ਮੇਰੀ ਭੈਣ ਨੇ, ਠੀਕ ਆ। ਤੇ ਮੇਰਾ ਭਰਾ ਜੇ ਵਲੌਗ ਦੇਖਦੇ ਹੁੰਦੇ ਆ, ਜਰੂਰ ਆਪਣੀ ਰਾਏ ਜਰੂਰ ਦਿਆ ਕਰੋ, ਆਪਣਾ ਜੋ ਵੀ ਤੁਹਾਡੀ ਸਲਾਹ ਹੁੰਦੀ ਆ ਸਿਰ ਮੱਥੇ ਆ, ਪਰ ਦਿਆ ਤਰੀਕੇ 'ਚ ਦਿਆ ਕਰੋ, ਬਸ ਹੋਰ ਕੁਝ ਨਹੀਂ ਆ, ਠੀਕ ਹੈ ਨਾ। ਸੋ ਆਪਾਂ ਵੀ ਤੁਹਾਡੇ ਵਰਗੇ ਹੀ ਆ, ਹੈ ਅਸੀਂ ਵੀ ਬਹੁਤ ਭੈੜੇ ਆ, ਪਰ ਗੱਲ ਇਹ ਆ ਵੀ ਹੁਣ ਆਪਾਂ ਵਲੌਗਾਂ ਵਾਲੇ ਪਾਸੇ ਨੂੰ ਹੋ ਗਏ ਆ। ਸੋ ਕਈ ਵਾਰੀ ਬੰਦਾ ਇਹ ਸੋਚਦਾ ਖਰੇ ਬੁੜੀਆਂ ਦੇ ਵਿੱਚ ਵਲੌਗ ਹੀ ਬਣਾਉਂਦਾ ਰਹਿੰਦਾ, ਕਰੀ ਤੇ ਕੰਮ ਅਸੀਂ ਸਾਰੇ ਕੀਤੇ ਆ। ਸੋ ਗੱਲ ਇਹ ਆ ਵੀ ਆਪਾਂ ਚਲੋ ਹੁਣ ਮਹਾਰਾਜ ਜਿੱਧਰ ਨੂੰ ਬੰਦੇ ਦੀ ਉਹ ਕੀ ਕਹਿੰਦੇ ਕਿੱਤਾ ਜਿਹਾ ਜੋੜ ਦਿੰਦਾ, ਉਹ ਬੰਦਾ ਕਰਨ ਲੱਗ ਪੈਂਦਾ ਆ। ਸੋ ਆਪਾਂ ਚਲੋ ਬੀਬੀ ਨਾਲ ਵਲੌਗ ਬਣਾ ਲਈਦੇ ਆ। ਹਰ ਇੱਕ ਬੰਦਾ ਸਿੱਧੀ ਗੱਲ ਆ ਯਾਰ ਪੈਸੇ ਲਈ ਭੱਜਦਾ ਆ, ਆਪਣੇ ਕੋਲ ਕੋਈ ਐਵੇਂ ਨਾ ਪਖੰਡ ਜੇ ਨਹੀਂ ਹੈਗੇ। ਸੋ ਫਿਲਹਾਲ ਗੱਲ ਇਹ ਆ ਵੀ ਜਿਹਨੇ ਵੀ ਮੈਸੇਜ ਕਰਨਾ ਹੁੰਦਾ ਨਾ ਯਾਰ ਤਰੀਕੇ ਨਾਲ ਕਰਿਆ ਕਰੋ, ਬਾਕੀ ਕੋਈ ਗੱਲ ਨਹੀਂ ਆ। ਲਵ you ਆ ਸਾਰੇ ਭੈਣ ਭਰਾਵਾਂ ਨੂੰ, ਜਿਉਂਦੇ ਵੱਸਦੇ ਰਹੋ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮਹਾਰਾਜ ਸਾਰਿਆਂ ਦੇ ਘਰ ਖੁਸ਼ੀਆਂ ਵਾਲੀ ਦੀਵਾਲੀ ਹਰ ਸਾਲ ਲੈ ਕੇ ਆਵੇ। ਸੋ ਹਰ ਇੱਕ ਨੂੰ ਹੁੰਦਾ ਕਿ ਆਪਾਂ ਵਧੀਆ ਵਧੀਆ ਦੀਵਾਲੀ ਮਨਾਈਏ ਤੇ ਮੇਰਾ ਭਰਾ ਸੋ ਸੋਹਣੇ ਵਧੀਆ ਤਰੀਕੇ ਨਾਲ ਦੀਵਾਲੀ ਮਨਾਓ ਤੇ ਖੁਸ਼ੀਆਂ ਖੇੜੇ ਲਓ ਆਪਣੇ ਘਰ ਦੇ ਵਿੱਚ। ਆਪਣੇ ਪਰਿਵਾਰ ਦੇ ਜੀਆਂ ਦੀ ਕਦਰ ਕਰਿਆ ਕਰੋ, ਉਹਨਾਂ ਨਾਲ ਹੀ ਰੌਣਕਾਂ ਆਉਂਦੀਆਂ। ਜਦੋਂ ਬੰਦਾ ਆਪਣੇ ਪਰਿਵਾਰ ਦੀ ਇੱਜ਼ਤ ਕਰਦਾ ਨਾ, ਇਹ ਤਾਂ ਮੈਂ ਪ੍ਰਤੱਖ ਵੇਖਿਆ ਆ, ਜਦੋਂ ਬੰਦਾ ਆਪਣੇ ਪਰਿਵਾਰ ਦੀ ਇੱਜ਼ਤ ਕਰਦਾ ਨਾ, ਇਹਨਾਂ ਦੇ ਵਿੱਚ ਬਹਿਣ ਲੱਗਦਾ, ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਆ, ਮਹਾਰਾਜ ਭਾਗ ਵੀ ਇਦਾਂ ਦੇ ਲਾਉਂਦਾ ਨਾ ਕਿ ਬੰਦਾ ਕਹਿੰਦਾ ਵੀ ਮਹਾਰਾਜ ਮੈਂ ਤੇ ਇੰਨਾ ਕਦੇ ਸੋਚਿਆ ਵੀ ਨਹੀਂ ਸੀਗਾ ਬਈ ਜਿੰਨਾ ਤੂੰ ਔਕਾਤ ਤੋਂ ਵੱਧ ਦੇ ਦਿੱਤਾ, ਠੀਕ ਆ। ਸੋ ਮਾਲਕ ਨੇ ਔਕਾਤ ਤੋਂ ਵੱਧ ਦਿੱਤਾ, ਤਾਂ ਕਰਕੇ ਮੈਂ ਇਹ ਗੱਲ ਦੱਸਦਾ ਪਿਆ ਵੀ ਜਿੱਦਣ ਬੰਦਾ ਆਪਣੇ ਮਾਂ ਪਿਓ ਦੀ ਕਦਰ ਕਰਨ ਲੱਗ ਪਿਆ ਨਾ, ਤੇ ਮਹਾਰਾਜ ਰਜਾ ਦਿੰਦਾ ਫੜ ਕੇ। ਤੇ ਇਸ ਕਰਕੇ ਮੇਰਾ ਭਰਾ ਆਪਣੇ ਮਾਂ ਪਿਓ ਦੀ, ਆਪਣੇ ਬਜ਼ੁਰਗਾਂ ਦੀ ਕਦਰ ਜ਼ਰੂਰ ਕਰਿਆ ਕਰੋ। ਇਹ ਘਰ ਦੀਆਂ ਰੌਣਕਾਂ, ਇਹ ਘਰ ਤੇ ਬੋਝ ਨਹੀਂ ਹੈਗੇ, ਇਹ ਉਮਰ ਹਰ ਕਿਤੇ ਬੰਦੇ ਤੇ ਆਉਂਦੀ ਹੈ, ਠੀਕ ਹੈ ਨਾ। ਸੋ ਇਹਨਾਂ ਦੀ ਕਦਰ ਕਰਿਆ ਕਰੋ, ਇਹਨਾਂ ਨਾਲ ਹੀ ਬੰਦਾ ਤੁਰਿਆ ਫਿਰਦਾ। ਤੇ ਜਦੋਂ ਬਜ਼ੁਰਗ ਤੁਹਾਡਾ ਘਰ ਦੇ ਵਿੱਚ ਖੁਸ਼ ਹੋਊਗਾ ਨਾ, ਤੇ ਜਦੋਂ ਕੋਈ ਲੰਘਦਾ ਬੰਦਾ ਆਉਂਦਾ ਜਾਂਦਾ ਦੇਖਦਾ ਨਾ, ਇਹੀ ਕਹਿੰਦਾ ਕਿ ਵਾਕਈ ਇਹ ਬੰਦੇ ਸਰਦਾਰ ਆ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਨੂੰ ਖੁਸ਼ ਰੱਖਿਆ ਆ, ਠੀਕ ਆ। ਸੋ ਇਹ ਗੱਲਾਂ ਬਾਤਾਂ ਮੈਂ ਨਾ ਗੱਲਾਂ ਤੇ ਤੁਹਾਡੇ ਨਾਲ ਬੜੀਆਂ ਕਰਨੀਆਂ ਚਾਹੁੰਦਾ ਆ, ਪਰ ਫਿਰ ਵੀ ਵਲੌਗ ਜ਼ਿਆਦਾ ਲੰਬਾ ਹੋ ਜਾਂਦਾ ਕਦੀ, ਕਈ ਵਾਰੀ ਬੰਦਾ ਕੋਈ ਇਹਨਾਂ ਚੀਜ਼ਾਂ ਗੱਲਾਂ ਤੇ ਨਹੀਂ ਇੰਟਰਸਟ ਦਿੰਦਾ, ਮੈਂ ਤਾਂ ਨਹੀਂ ਕਰਦਾ। ਫਿਰ ਵੀ ਅੱਜ ਮੇਰਾ ਦਿਲ ਕੀਤਾ ਕਰਨ ਨੂੰ। ਆਪਣੇ ਘਰਦਿਆਂ ਦੀ ਜ਼ਰੂਰ ਇੱਜ਼ਤ ਕਰਿਆ ਕਰੋ, ਫਿਰ ਬਾਬਾ ਵਾਰੇ ਨਿਆਰੇ ਕਰ ਦਿੰਦਾ ਆ। ਆਪਾਂ ਤਾਂ ਯਾਰ ਇਹ ਦੇਖਿਆ ਆ, ਮਾਲਕ ਨੇ ਕੀ ਕਹਿੰਦੇ ਹੁੰਦੇ ਆ ਵੀ ਬਾਂਹ ਫੜਨ ਲੱਗੇ ਦੇਰ ਨਹੀਂ ਲਾਉਂਦਾ, ਠੀਕ ਆ। ਤੇ ਹਰ ਇੱਕ ਨੂੰ ਨੀਵੇਂ ਹੋ ਕੇ ਮਿਲੀਦਾ, ਕੋਈ ਵੀ ਬੰਦਾ ਮਿਲੇ ਨੀਵੇਂ ਹੋ ਕੇ ਮਿਲੀਦਾ ਕਿ ਭਰਾ ਕੋਈ ਗੱਲ ਨਹੀਂ, ਜੀ ਸਦਕੇ ਜੇ ਤੂੰ ਆਪਾਂ ਨੂੰ ਪਿਆਰ ਨਾਲ ਬੁਲਾਇਆ ਤੇ ਅਸੀਂ ਕੀ ਚੀਜ਼ ਆ। ਕੋਈ ਇੱਥੇ ਆ ਫੀਲਿੰਗਾਂ ਫੂਲਿੰਗਾਂ ਨਹੀਂ ਹੈਗੀਆਂ, ਬਸ ਇਹ ਆ ਕਿ ਮਾਲਕ ਨੇ ਜੇ ਤੁਹਾਨੂੰ ਕੋਈ ਕਿਸੇ ਚੀਜ਼ 'ਚ ਪ੍ਰਸਿੱਧੀ ਦੇ ਦਿੱਤੀ ਹੈ ਤਾਂ ਨੀਵੇਂ ਹੋ ਕੇ ਰਹੋ, ਠੀਕ ਆ। ਤੇ ਬਾਕੀ ਦੁਨੀਆ ਬਹੁਤ ਤਰ੍ਹਾਂ ਦੀ, ਹਰ ਇੱਕ ਦਾ ਆਪਣੇ ਸਲਾਹ ਮਸ਼ਵਰੇ ਆ ਜੀ, ਇੱਦਾਂ ਉੱਦਾਂ, ਕਿਸੇ ਨੂੰ ਗੱਲ ਕਰਨ ਦਾ ਤਰੀਕਾ ਹੈਗਾ, ਕਿਸੇ ਨੂੰ ਨਹੀਂ ਹੈਗਾ, ਠੀਕ ਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਇੰਨਾ ਕੁ ਵਲੌਗ ਇੰਜੋਏ ਕਰਿਓ। ਸੋ ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ, ਲਵ you ਮੇਰਾ ਭਰਾ।